ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ Pathankot ਵਾਸੀ ਹਨ, ਉਹਨਾਂ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਮਿਲਦੀ ਸੀਗੀ, ਕਿਉਂਕਿ ਇਹ ਜਿਹੜਾ ਫਾਟਕ ਹੈ, ਜਿਹੜਾ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਫਾਟਕ ਹੈ, ਇੱਥੋਂ Pathankot ਤੋਂ ਹਿਮਾਚਲ ਨੂੰ ਜਿਹੜੀ ਕਾਂਗੜਾ ਵੱਲ ਨੂੰ ਟੋਏ ਟ੍ਰੇਨ ਜਿਹਨੂੰ ਕਿਹਾ ਜਾਂਦਾ ਹੈ, ਛੋਟੀ ਜਿਹੜੀ ਗੱਡੀ ਹੈ, ਰੇਲ ਗੱਡੀ, ਉਹ ਜਾਂਦੀ ਸੀਗੀ। ਪਰ ਅ, ਪਿਛਲੇ ਦਿਨੀ ਜਦੋਂ ਹੜ੍ਹ ਆਏ ਸੀ ਨਾ, ਤੇ ਅ, ਜਿਹੜਾ ਚੱਕੀ ਦਾ ਅ, ਪੁਲ ਸੀਗਾ, ਉਹ ਹੜ੍ਹ ਦੀ ਚਪੇਟ ਦੇ ਵਿੱਚ ਆਉਣ ਕਰਕੇ ਉਹਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਅਤੇ ਉਹ ਢਹਿ ਢੇਰੀ ਹੋ ਗਿਆ ਸੀਗਾ। ਉਸ ਤੋਂ ਬਾਅਦ ਕਾਫੀ ਲੰਬੇ ਸਮੇਂ ਲਈ ਇਹ ਫਾਟਕ ਜਿਹੜਾ ਬੰਦ ਰਹਿੰਦਾ ਸੀਗਾ, ਪਰ ਹੁਣ ਜਿਹੜਾ ਉਹ ਪੁਲ ਤਿਆਰ ਹੋ ਚੁੱਕਿਆ ਹੈ ਅਤੇ ਉਸ ਦੇ ਨਾਲ ਹੀ ਇੱਥੋਂ ਦੀ ਟ੍ਰੇਨ ਦਾ ਆਵਾਗਮਨ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਹੈ ਕਾਂਗੜਾ ਵੈਲੀ ਲਈ ਜਾਣ ਲਈ। ਤਾਂ ਉਸ ਦੇ ਚਲਦੇ ਹੁਣ ਜਿਹੜਾ ਟ੍ਰਾਇਲ ਜਿਹੜਾ ਆ ਰੇਲਵੇ ਨੈਰੋਗੇਜ ਵੱਲੋਂ ਟ੍ਰਾਇਲ ਲਿੱਤਾ ਗਿਆ ਹੈ ਅਤੇ ਟ੍ਰਾਇਲ ਦੇ ਦੌਰਾਨ ਜਿਹੜੇ ਲੋਕ ਹਨ ਉਹ ਇੱਥੇ ਕਾਫੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਲੰਬੀ ਜਿਹੜੀਆਂ ਕਤਾਰਾਂ ਨੇ, ਔਰ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਹਨ ਅਤੇ ਜਾਮ ਦੀ ਜਿਹੜੀ ਸਥਿਤੀ ਹੈ ਉਹ ਬਣੀ ਹੋਈ ਹੈ। ਉਸਦੇ ਨਾਲ ਹੀ ਲੋਕਾਂ ਨੇ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਇਹ ਜਿਹੜਾ ਪੁਲ ਅਹ, ਫਾਟਕ ਹੈ ਇੱਥੋਂ ਦੀ ਸ਼ਿਫਟ ਕੀਤਾ ਜਾਵੇ, ਰੇਲਵੇ ਸਟੇਸ਼ਨ ਜਿਹੜਾ ਹੈ ਇੱਥੋਂ ਦੀ ਸ਼ਿਫਟ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਵੱਲੋਂ, ਰੇਲਵੇ ਮੰਤਰਾਲੇ ਵੱਲੋਂ ਚੱਕੀ ਪੜਾਅ ਦੇ ਨਜ਼ਦੀਕ ਵੀ ਜਿਹੜਾ ਰੇਲਵੇ ਸਟੇਸ਼ਨ ਬਣਾਇਆ ਗਿਆ ਸੀਗਾ ਅਤੇ ਅਹ, ਜਿਹੜਾ ਅਧਿਕਾਰੀਆਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਸੀਗਾ ਕਿ ਇਹ ਸਟੇਸ਼ਨ ਜਿਹੜਾ ਜਲਦ ਹੀ ਸ਼ਿਫਟ ਕਰ ਦਿੱਤਾ ਜਾਵੇਗਾ, ਪਰ ਕਿਤੇ ਨਾ ਕਿਤੇ ਜਿਹੜਾ ਕੰਮ ਦੇ ਵਿੱਚ ਦੇਰੀ ਜਿਹੜੀ ਆ ਉਹਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਗਰਮੀਆਂ ਦਾ ਜਿਹੜਾ ਅ, ਪ੍ਰਕੋਪ ਹੈ, ਉਹ ਸਕੂਲ ਦੀਆਂ ਬੱਸਾਂ ਹੋਣ, ਚਾਹੇ ਆਟੋ ਹੋਏ, ਚਾਹੇ ਰਿਕਸ਼ੇ ਹੋਣ, ਇੱਥੋਂ ਦੀ ਕਾਫੀ ਜਿਹੜੇ ਅ, ਯਾਤਰੀ ਨੇ ਆਉਂਦੇ ਜਾਂਦੇ ਹਨ, ਜਿਨ੍ਹਾਂ ਨੂੰ ਕਾਫੀ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਅ, ਦੇ ਚਲਦਿਆਂ ਆਪਾਂ Pathankot ਦੇ ਬੁੱਧੀਜੀਵੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਇਸ ਸਮੱਸਿਆ ਨੂੰ ਲੈ ਕੇ। ਤਦ ਤੱਕ ਤੁਸੀਂ ਬਣੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।
ਸਰ, ਐਡੀ ਪਰੇਸ਼ਾਨੀ ਦਾ ਪਤਾ ਹੀ ਹੈ। ਅੱਗੇ ਚੰਗਾ ਭਲਾ ਬੰਦ ਸੀਗਾ ਆ, ਇਹ ਲੋਕੀ ਰਮਾਨ ਨਾਲ ਲੰਘ ਜਾਂਦੇ ਸੀ। ਅੱਧਾ ਘੰਟਾ ਹੋ ਗਿਆ ਫਸੇ ਸਾਨੂੰ ਉੱਥੇ। ਕਿਸੇ ਨੂੰ ਜ਼ਰੂਰੀ ਕੰਮ ਹੋਵੇ ਤਾਂ ਬੰਦਾ ਫਸ ਗਿਆ ਉੱਥੇ। ਸਾਡੀ ਇਹ ਮੰਗ ਹੈ, ਇਹਨੂੰ ਚੁੱਕ ਕੇ ਨਾ ਜਾਂ ਸਿੰਬਲ ਚੌਂਕ ਭੇਜੋ, ਨਹੀਂ ਸਿੰਬਲ ਚੌਂਕ ਦੇ ਆਲਰੇਡੀ ਮੇਰੇ ਖਿਆਲ ਚੱਕੀ ਚੱਕੀ ਬਰਾਜ ਕਹਿੰਦੇ ਐਡਵਾਂਸ ਬਣਿਆ ਹੋਇਆ ਵਾ, ਉੱਥੇ ਭੇਜੋ। ਐਵੇਂ ਲੋਕਾਂ ਨੂੰ ਪਰੇਸ਼ਾਨ ਕੀਤਾ ਉਹਨਾਂ ਨੇ ਮੁਫਤ ਦਾ। ਕਿਸੇ ਦੇਖੋ, ਅੱਗੇ ਗਰਮੀਆਂ ਹੈਗੀਆਂ, ਨਿੱਕੇ ਨਿੱਕੇ ਬੱਚੇ ਸਕੂਲਾਂ 'ਚ ਵੀ ਆਣੇ ਨੇ, ਉਹਨਾਂ ਨੇ ਇੱਥੇ ਫਸ ਜਾਣਾ ਵਾ, ਕਦੀ ਬੱਸਾਂ ਫਸ ਜਾਣੀਆਂ, ਕਦੀ ਮੈਟਾਡੋਰ ਫਸ ਜਾਣੀਆਂ ਉਹਨਾਂ ਦੀਆਂ।
ਜਿਹਦਾ ਗਰਮੀਆਂ ਦਾ।
ਸਾਡੀ ਇਹੋ ਮੰਗ ਹੈ, ਚੁੱਕ ਕੇ, ਬੇਨਤੀ ਆ ਸਰਕਾਰ ਅੱਗੇ ਕਿ ਇਹਨੂੰ ਚੁੱਕ ਕੇ ਸਿੰਬਲ ਚੌਂਕ ਦੇ ਵਿੱਚ ਭੇਜਿਆ ਜਾਏ ਜਾਂ ਚੱਕੀ ਬਰਾਤ ਦੇ ਵਿੱਚ ਭੇਜਿਆ ਜਾਏ।
ਨਮਸਕਾਰ ਜੀ, ਮੈਂ ਕਮਰ ਰਾਜ। ਤੇ ਸਰ, ਤੁਹਾਨੂੰ ਪਤਾ ਹੀ ਹੈ ਕਿ ਕਾਫੀ ਸਮੇਂ ਬਾਅਦ ਅੱਜ ਫਿਰ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਕਾਫੀ ਦੇਰ ਤੋਂ ਫਾਟਕ ਬੰਦ ਸੀ ਤੇ ਮੈਨੂੰ ਲੱਗਦਾ ਕਿ ਅੱਜ ਵੀ ਫਾਟਕ ਬੰਦ ਆ, ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕਿੱਦਾਂ ਲੋਕਾਂ ਦਾ ਮਾਹੌਲ ਹੈ ਕਿ ਕਾਫੀ ਪਬਲਿਕ ਇਕੱਠੀ ਹੋ ਚੁੱਕੀ ਹੈ। ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਕਿ ਵਧੀਆ ਕਰੋ ਕਿ ਇੱਥੋਂ ਇਹ ਫਾਟਕ ਨੂੰ ਥੋੜਾ ਬਾਹਰ ਵੀ ਕੱਢਿਆ ਜਾਏ ਤਾਂ ਜੀ ਪਬਲਿਕ ਨੂੰ ਵੀ ਇੱਕ ਰਾਹਤ ਮਿਲੇ। ਕਈ ਸਰਵਿਸਮੈਨ ਹੁੰਦੇ ਆ, ਕਈ ਬਿਜ਼ਨਸਮੈਨ ਹੁੰਦੇ ਆ ਕਿ ਜਿਨ੍ਹਾਂ ਨੇ ਬਹੁਤ ਜਲਦੀ ਨਿਕਲਣਾ ਹੁੰਦਾ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਵੱਧ ਤੋਂ ਵੱਧ ਤੁਸੀਂ ਜਲਦੀ ਇਹ ਫਾਟਕ ਦਾ ਕੁਝ ਕੀਤਾ ਜਾਏ ਤਾਂ ਜੀ ਫਾਟਕ ਬਾਹਰ ਕੱਢਿਆ ਜਾਏ।
ਮੈਡਮ, ਹੁਣ ਆਉਣ ਵਾਲਾ ਸਮੇਂ ਜਿਹੜਾ ਗਰਮੀਆਂ ਦਾ, ਸਕੂਲ ਦੇ ਬੱਚੇ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਕਿੱਦਾਂ ਦੀ ਪਰੇਸ਼ਾਨੀਆਂ ਨੂੰ ਦੇਖਦੇ?
ਦੇਖੋ ਸਰ, ਜਿਹੜੇ ਸਾਡੇ ਬਜ਼ੁਰਗ ਆਉਂਦੇ ਆ, ਚਾਹੇ ਉਹ ਵੀ ਆਉਂਦੇ ਆ, ਉਹ ਪ੍ਰਸ਼ਾਸਨ ਨੂੰ ਵੀ ਪਤਾ ਕਿ ਉਹ ਇਸ ਟਾਈਮ ਤੇ ਅੱਗੇ ਆਉਣ ਵਾਲੀ ਗਰਮੀ ਵਿੱਚ, ਕਿਉਂਕਿ ਗਰਮੀ ਤੇ ਇਸੇ ਮੰਥ 'ਚ ਹੀ ਵਧਣੀ ਸਟਾਰਟ ਹੋ ਚੁੱਕੀ ਹੈ, ਤੇ ਮੈਨੂੰ ਲੱਗਦਾ ਕਿ ਗਰਮੀਆਂ ਕਾਫੀ ਇਹ ਪੈਣਗੀਆਂ, ਤੇ ਉਹਨਾਂ ਨੂੰ ਚਾਹੀਦਾ ਕਿ ਗਰਮੀਆਂ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਦਾ ਹੱਲ ਕੀਤਾ ਜਾਏ ਤਾਂ ਜੀ ਪਬਲਿਕ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਰਾਹਤ ਮਿਲੇ।
ਤਿੰਨ ਚਾਰ ਸਾਲ ਪਹਿਲਾਂ ਜਦੋਂ ਚੱਕੀ ਹਰਿਆਲ ਪੁਲ ਡੈਮੇਜ ਹੋਇਆ, ਉਸ ਤੋਂ ਬਾਅਦ ਟ੍ਰੇਨਾਂ ਬੰਦ ਹੋ ਗਈਆਂ Pathankot. ਹੁਣ ਦੁਬਾਰਾ ਸ਼ੁਰੂ ਹੋ ਰਹੀਆਂ। ਇੱਕ ਖੁਸ਼ੀ ਦੀ ਗੱਲ ਹੈ ਕਿ ਵੀ ਰੇਲਵੇ ਦਾ ਕਨੈਕਸ਼ਨ ਹਿਮਾਚਲ ਤੇ ਪੰਜਾਬ ਦਾ ਇਹੀ ਇੱਕ ਹੈਰੀਟੇਜ ਟ੍ਰੇਨ ਹੈ ਜਿਹੜੀ ਸ਼ੁ- ਅਹ ਜੋੜ ਕੇ ਰੱਖਦੀ ਹੈ। ਖੁਸ਼ੀ ਦੀ ਗੱਲ ਹੈ, ਸ਼ੁਰੂ ਹੋਈ ਹੈ ਔਰ ਕਾਫੀ ਵਪਾਰ ਨੂੰ ਵੀ ਇਸ ਦੇ ਨਾਲ ਕਾਫੀ ਫਾਇਦੇ ਹੁੰਦੇ ਨੇ, ਪਰ ਨਾਲ ਨਾਲ ਇਹ ਪਰੇਸ਼ਾਨੀਆਂ ਵੀ ਲੈ ਕੇ ਆ ਰਹੀ ਹੈ। ਪਰੇਸ਼ਾਨੀਆਂ ਕੀ ਹੈ ਕਿ Pathankot ਸ਼ਹਿਰ ਹੁਣ ਉਹ ਪੁਰਾਣਾ ਸ਼ਹਿਰ ਨਹੀਂ ਰਿਹਾ, ਬੜੀ ਅੱਗੇ ਤੱਕ ਵੱਧ ਚੁੱਕਿਆ ਹੈ ਔਰ ਅੱਗੇ ਤੱਕ ਵਧਣ ਦੇ ਨਾਲ ਨਾਲ ਦੋਨੋਂ ਹਿੱਸਿਆਂ 'ਚ ਵੱਧ ਚੁੱਕਿਆ ਹੈ। ਜਿਸਲੇ ਇਹ ਫਾਟਕ ਬੰਦ ਹੁੰਦਾ ਹੈ ਤੇ ਸ਼ਹਿਰ ਦੋ ਹਿੱਸਿਆਂ 'ਚ ਪੱਕਾ ਹੀ ਵੰਡ ਹੋ ਜਾਂਦਾ ਹੈ ਔਰ ਇੰਨਾ ਜ਼ਬਰਦਸਤ ਵੰਡ ਹੁੰਦਾ ਹੈ ਕਿ ਕਈ ਵਾਰੀ ਜਾਨ ਦੇ ਵੀ ਲਾਲੇ ਪੈ ਜਾਂਦੇ ਨੇ। ਕਈ ਵਾਰੀ ਐਸਾ ਵੇਖਿਆ, ਉਸ ਵੇਲੇ ਜਦੋਂ ਫਾਟਕ ਬੰਦ ਹੁੰਦੇ ਸੀ, ਐਂਬੂਲੈਂਸਿਸ ਤੱਕ ਰੁਕੀਆਂ, ਵੀਆਈਪੀ ਐਸਕੌਰਟਸ ਵਾਲੀ ਗੱਡੀਆਂ ਵੀ ਰੁਕੀਆਂ। ਔਰ ਇਹ ਇਸ ਤਰੀਕੇ ਦਾ ਮਾਹੌਲ ਹੁੰਦਾ ਕਿ ਵੀ ਇਦਾਂ ਲੱਗਦਾ ਕਿ ਵੀ ਸ਼ਹਿਰ ਰੁਕ ਗਿਆ ਇੱਕ ਜਗ੍ਹਾ ਤੇ ਆ ਕੇ, ਚਲਦਾ ਸ਼ਹਿਰ ਇੱਕ ਜਗ੍ਹਾ ਤੇ ਰੁਕ ਗਿਆ। ਔਰ ਕਈ ਵਾਰੀ ਜਿਹੜੇ ਫਾਟਕ ਖੁੱਲਦਾ ਹੈ ਤੇ ਕਈ ਕਈ ਘੰਟੇ ਤੱਕ ਰਿੰਗਦਾ ਸ਼ਹਿਰ, ਰਿੰਗਦਾ, ਰਿੰਗ ਰਿੰਗ ਕੇ ਚੱਲਦਾ, ਰਿੰਗ ਰਿੰਗ ਕੇ ਚੱਲਦਾ। ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਸਲੇ ਗੱਲਬਾਤ ਸਾਰੇ ਵਪਾਰ ਦੀ, ਸਾਰਿਆਂ ਦੀ ਵਪਾਰੀਆਂ ਨਾਲ, ਸਮਾਜਿਕ ਸੰਸਥਾਵਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਥੇ ਜੀਐਮ ਸਾਹਿਬ ਆਏ ਸੀਗੇ। ਅਸੀਂ ਉਹਨਾਂ ਨਾਲ ਡੈਲੀਗੇਸ਼ਨ ਲੈ ਕੇ ਵਪਾਰ ਮੰਡਲ ਦਾ ਮਿਲੇ ਸੀ। ਉਹਨਾਂ ਅੱਗੇ ਮੰਗ ਰੱਖੀ ਸੀ ਕਿ ਜਾਂ ਤੇ ਇਹਨਾਂ ਨੂੰ ਅਹ, ਉੱਥੇ ਸ਼ਿਫਟ ਕੀਤਾ ਜਾਏ ਜੰਡਵਾਲ ਰੇਲਵੇ ਸਟੇਸ਼ਨ ਤੇ ਜੰਡਵਾਲ ਤੋਂ Pathankot ਲਈ ਕਨੈਕਟੀਵਿਟੀ ਦੇ ਲਈ ਕਿੰਨੇ ਸਾਧਨ ਨਾ ਹੋਣ, ਥ੍ਰੀ ਵੀਲਰ ਹੈ, ਹੁਣ ਤੇ ਟੂ ਵੀਲਰ ਵੀ ਇੱਦਾਂ ਦੇ ਚੱਲ ਪਏ ਨੇ, ਕਿ ਵੀ ਉਹਨਾਂ ਨੂੰ ਇੱਕ ਰੁਜ਼ਗਾਰ ਮਿਲੇਗਾ, Pathankot ਨਾਲ ਕਨੈਕਟੀਵਿਟੀ ਹੋਏਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਰੇਲਵੇ ਸਟੇਸ਼ਨ ਸ਼ਹਿਰ ਤੋਂ ਬੜੀ ਬੜੀ ਦੂਰ ਵੀ ਹੁੰਦੇ ਨੇ, ਉੱਦਾਂ ਦਾ ਕਰਨ। ਜੇ ਇੱਥੇ ਕਰਨਾ ਤੇ ਇਸ ਤਰੀਕੇ ਦਾ ਮਾਹੌਲ ਕ੍ਰੀਏਟ ਕੀਤਾ ਜਾਏ ਕਿ ਵੀ ਪੀਕ ਆਵਰਸ ਜਿਹੜੇ ਆ ਨਾ, ਉਹ ਪੀਕ ਆਵਰਸ ਦੇ ਵਿੱਚ ਕਮ ਸੇ ਕਮ ਜੰਡਵਾਲ ਟ੍ਰੇਨ ਰੁਕੇ। ਜਿਹੜੇ ਆਡ ਆਵਰਸ ਹੁੰਦੇ ਨੇ, ਆਫ ਟਾਈਮ ਹੁੰਦੇ ਨੇ, ਉਹਨਾਂ ਟਾਈਮ ਦੇ ਵਿੱਚ Pathankot ਸ਼ਹਿਰ ਨੂੰ ਕਨੈਕਟ ਕਰ ਦਿਓ। ਬਾਕੀ ਪੀਕ ਆਵਰਸ 'ਚ ਇਹਨਾਂ ਨੂੰ ਜੰਡਵਾਲ ਤੇ ਹੀ ਰੋਕਣੀ ਚਾਹੀਦੀ ਗੱਡੀ, ਤਾਂ ਕਿ Pathankot ਸ਼ਹਿਰ ਦਾ ਇੱਕ ਜਿਹੜਾ ਸਾਹ ਲੈਣ ਵਾਲਾ ਸਿਲਸਿਲਾ ਠੀਕ ਤੇ ਬਣਿਆ ਰਹੇ ਨਾ। ਕਿ ਉਹ ਬੰਦ ਹੈ ਫਾਟਕ, ਹਾਲੀ ਖੁੱਲੇ ਨਹੀਂ, ਉਹ, ਉਹ ਟ੍ਰੇਨ ਚਲੀ ਨਹੀਂ ਹਾਲੀ, ਪਰ ਸ਼ਹਿਰ ਦੇ ਹਾਲਾਤ ਜਿਹੜੇ ਸਵੇਰੇ ਸਕੂਲ ਲੱਗਦੇ ਆ, ਜਿਸ ਸਕੂਲਾਂ ਤੋਂ ਛੁੱਟੀ ਹੁੰਦੀ ਹੈ ਤੇ ਹੋਰ ਸ਼ਾਮ ਦਾ ਪੀਕ ਆਵਰਸ, ਉਸ ਲਈ ਏਪੀਕੇ ਰੋਡ ਤੇ ਇਤਨੀ ਜਾਮ, ਜੈ ਬਿਲਕੁਲ ਜਾਮ ਹੁੰਦੀ ਹੈ, ਕਿਓਸ ਹੋ ਜਾਂਦਾ, ਮਤਲਬ ਲੱਗਦਾ ਵਾ ਕਿ ਵੀ ਇੱਥੋਂ ਪੈਦਲ ਵੀ ਚਲੇ ਜਾਂਦੇ ਤੇ ਜ਼ਿਆਦਾ ਬਿਹਤਰ ਸੀਗਾ। ਇੰਨੀ ਇੰਨੀ ਸਲੋ ਤੇ ਰੇਂਗ ਦੀ ਪੋਜੀਸ਼ਨ ਹੋ ਜਾਂਦੀ ਹੈ ਟ੍ਰੈਫਿਕ ਦੀ। ਮੇਰੀ ਇਹ ਬੇਨਤੀ ਹੈ ਰੇਲਵੇ ਪ੍ਰਸ਼ਾਸਨ ਅੱਗੇ ਤੇ ਆਪਣੀ ਪੁਲਿਸ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਤੁਸੀਂ ਆਪਸ ਵਿੱਚ ਟਾਈ ਅਪ ਕਰਕੇ ਇਸ ਤਰੀਕੇ ਦਾ ਮਾਹੌਲ ਬਣਾਇਆ ਜਾਏ। ਕੱਲ੍ਹ ਨੂੰ ਜਿਹੜੇ ਫਾਟਕ ਬੰਦ ਹੋਏ ਤੇ ਫਾਟਕ ਦੇ ਕਈ ਵਾਰ ਹੁੰਦਾ ਕਿ ਦੋਨੋਂ ਬੰਨੇ ਫਾਟਕ ਦੇ ਉੱਪਰ ਟ੍ਰੈਫਿਕ ਆਈ ਦੀ ਹੈ, ਉਧਰੋਂ ਵੀ ਤੇ ਇੱਧਰੋਂ ਵੀ, ਖੁੱਲਦਾ ਤੇ ਕਿੱਧਰੋਂ ਨਿਕਲੀਏ, ਖੱਬੇ ਸੱਜੇ ਆਪਣੇ ਟ੍ਰੈਫਿਕ ਰੁਕੀ ਜਾਏ, ਵਨ ਵੇ ਕੀਤਾ ਜਾਏ ਟ੍ਰੈਫਿਕ ਦਾ, ਤਾਂ ਕਿ ਠੀਕ ਤਰੀਕੇ ਨਾਲ ਚੱਲ ਪਏ, ਐਸਾ ਟਾਈ ਅਪ ਕੀਤਾ ਜਾਏ ਤੇ ਸ਼ਹਿਰ ਦੀ ਵਿਵਸਥਾ ਜਿਹੜੀ ਟ੍ਰੈਫਿਕ ਦੀ ਨੂੰ ਠੀਕ ਕੀਤਾ ਜਾਏ। ਧੰਨਵਾਦ।
ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ Pathankot ਵਾਸੀ ਹਨ, ਉਹਨਾਂ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਮਿਲਦੀ ਸੀਗੀ, ਕਿਉਂਕਿ ਇਹ ਜਿਹੜਾ ਫਾਟਕ ਹੈ, ਜਿਹੜਾ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਫਾਟਕ ਹੈ, ਇੱਥੋਂ Pathankot ਤੋਂ ਹਿਮਾਚਲ ਨੂੰ ਜਿਹੜੀ ਕਾਂਗੜਾ ਵੱਲ ਨੂੰ ਟੋਏ ਟ੍ਰੇਨ ਜਿਹਨੂੰ ਕਿਹਾ ਜਾਂਦਾ ਹੈ, ਛੋਟੀ ਜਿਹੜੀ ਗੱਡੀ ਹੈ, ਰੇਲ ਗੱਡੀ, ਉਹ ਜਾਂਦੀ ਸੀਗੀ। ਪਰ ਪਿਛਲੇ ਦਿਨੀ ਜਦੋਂ ਹੜ੍ਹ ਆਏ ਸੀ ਨਾ, ਤੇ ਜਿਹੜਾ ਚੱਕੀ ਦਾ ਪੁਲ ਸੀਗਾ ਉਹ ਹੜ੍ਹ ਦੀ ਚਪੇਟ ਦੇ ਵਿੱਚ ਆਉਣ ਕਰਕੇ ਉਹਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਅਤੇ ਉਹ ਢਹਿ ਢੇਰੀ ਹੋ ਗਿਆ ਸੀਗਾ। ਉਸ ਤੋਂ ਬਾਅਦ ਕਾਫੀ ਲੰਬੇ ਸਮੇਂ ਲਈ ਇਹ ਫਾਟਕ ਜਿਹੜਾ ਬੰਦ ਰਹਿੰਦਾ ਸੀਗਾ, ਪਰ ਹੁਣ ਜਿਹੜਾ ਉਹ ਪੁਲ ਤਿਆਰ ਹੋ ਚੁੱਕਿਆ ਹੈ ਅਤੇ ਉਸ ਦੇ ਨਾਲ ਹੀ ਇੱਥੋਂ ਦੀ ਟ੍ਰੇਨ ਦਾ ਆਵਾਗਮਨ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਹੈ ਕਾਂਗੜਾ ਵੈਲੀ ਲਈ ਜਾਣ ਲਈ। ਤਾਂ ਉਸ ਦੇ ਚਲਦੇ ਹੁਣ ਜਿਹੜਾ ਟਰਾਇਲ ਜਿਹੜਾ ਆ ਰੇਲਵੇ ਨੈਰੋਗੇਜ ਵੱਲੋਂ ਟਰਾਇਲ ਲਿੱਤਾ ਗਿਆ ਹੈ ਅਤੇ ਟਰਾਇਲ ਦੇ ਦੌਰਾਨ ਜਿਹੜੇ ਲੋਕ ਹਨ ਉਹ ਇੱਥੇ ਕਾਫੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਲੰਬੀ ਜਿਹੜੀਆਂ ਕਤਾਰਾਂ ਨੇ, ਔਰ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਹਨ ਅਤੇ ਜਾਮ ਦੀ ਜਿਹੜੀ ਸਥਿਤੀ ਹੈ ਉਹ ਬਣੀ ਹੋਈ ਹੈ। ਉਸਦੇ ਨਾਲ ਹੀ ਲੋਕਾਂ ਨੇ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਇਹ ਜਿਹੜਾ ਪੁਲ ਅਹ, ਫਾਟਕ ਹੈ, ਇੱਥੋਂ ਦੀ ਸ਼ਿਫਟ ਕੀਤਾ ਜਾਵੇ, ਰੇਲਵੇ ਸਟੇਸ਼ਨ ਜਿਹੜਾ ਹੈ ਇੱਥੋਂ ਦੀ ਸ਼ਿਫਟ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਵੱਲੋਂ, ਰੇਲਵੇ ਮੰਤਰਾਲੇ ਵੱਲੋਂ ਚੱਕੀ ਪੜਾਅ ਦੇ ਨਜ਼ਦੀਕ ਵੀ ਜਿਹੜਾ ਰੇਲਵੇ ਸਟੇਸ਼ਨ ਬਣਾਇਆ ਗਿਆ ਸੀਗਾ ਅਤੇ ਅਹ, ਜਿਹੜਾ ਅਧਿਕਾਰੀਆਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਸੀਗਾ ਕਿ ਇਹ ਸਟੇਸ਼ਨ ਜਿਹੜਾ ਜਲਦ ਹੀ ਸ਼ਿਫਟ ਕਰ ਦਿੱਤਾ ਜਾਵੇਗਾ, ਪਰ ਕਿਤੇ ਨਾ ਕਿਤੇ ਜਿਹੜਾ ਕੰਮ ਦੇ ਵਿੱਚ ਦੇਰੀ ਜਿਹੜੀ ਆ, ਉਹਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਗਰਮੀਆਂ ਦਾ ਜਿਹੜਾ ਅ, ਪ੍ਰਕੋਪ ਹੈ, ਉਹ ਸਕੂਲ ਦੀਆਂ ਬੱਸਾਂ ਹੋਣ, ਚਾਹੇ ਆਟੋ ਹੋਏ, ਚਾਹੇ ਰਿਕਸ਼ੇ ਹੋਣ, ਇੱਥੋਂ ਦੀ ਕਾਫੀ ਜਿਹੜੇ ਅ, ਯਾਤਰੀ ਨੇ ਆਉਂਦੇ ਜਾਂਦੇ ਹਨ, ਜਿਨ੍ਹਾਂ ਨੂੰ ਕਾਫੀ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਅ, ਦੇ ਚਲਦਿਆਂ ਆਪਾਂ Pathankot ਦੇ ਬੁੱਧੀਜੀਵੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਇਸ ਸਮੱਸਿਆ ਨੂੰ ਲੈ ਕੇ। ਤਦ ਤੱਕ ਤੁਸੀਂ ਬਣੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।
ਸਰ, ਐਡੀ ਪਰੇਸ਼ਾਨੀ ਦਾ ਪਤਾ ਹੀ ਹੈ, ਅੱਗੇ ਚੰਗਾ ਭਲਾ ਬੰਦ ਸੀਗਾ। ਹਾਂ, ਇਹ ਲੋਕੀ ਰਮਾਨ ਨਾਲ ਲੰਘ ਜਾਂਦੇ ਸੀ, ਅੱਧਾ ਘੰਟਾ ਹੋ ਗਿਆ ਫਸੇ ਨੂੰ ਉੱਥੇ। ਕਿਸੇ ਨੂੰ ਜ਼ਰੂਰੀ ਕੰਮ ਹੋਵੇ ਬੰਦਾ ਫਸ ਗਿਆ ਉੱਥੇ। ਸਾਡੀ ਇਹ ਮੰਗ ਹੈ ਇਹਨੂੰ ਚੁੱਕ ਕੇ ਨਾ ਜਾਂ ਸਿੰਬਲ ਚੌਂਕ ਭੇਜੋ, ਨਹੀਂ ਸਿੰਬਲ ਚੌਂਕ ਦੇ ਆਲਰੇਡੀ ਮੇਰੇ ਖਿਆਲ ਚੱਕੀ ਚੱਕੀ ਬਰਾਜ ਕਹਿੰਦੇ ਐਡਵਾਂਸ ਬਣਿਆ ਹੋਇਆ ਵਾ, ਉੱਥੇ ਭੇਜੋ। ਐਵੇਂ ਲੋਕਾਂ ਨੂੰ ਪਰੇਸ਼ਾਨ ਕੀਤਾ ਉਹਨਾਂ ਨੇ ਮੁਫਤ ਦਾ। ਇਹ ਦੇਖੋ, ਅੱਗੇ ਗਰਮੀਆਂ ਹੈਗੀਆਂ, ਨਿੱਕੇ ਨਿੱਕੇ ਬੱਚੇ ਸਕੂਲਾਂ 'ਚ ਵੀ ਆਣੇ ਨੇ, ਉਹਨਾਂ ਨੇ ਇੱਥੇ ਫਸ ਜਾਣਾ ਵਾ, ਕਦੀ ਬੱਸਾਂ ਫਸ ਜਾਣੀਆਂ, ਕਦੀ ਮੈਟਾਡੋਰ ਫਸ ਜਾਣੀਆਂ ਉਹਨਾਂ ਦੀਆਂ।
ਹੁਣ ਆਉਣ ਵਾਲਾ ਸਮਾਂ ਜਿਹੜਾ ਗਰਮੀਆਂ ਦਾ,
ਸਾਡੀ ਇਹ ਮੰਗ ਹੈ ਚੁੱਕ ਕੇ, ਬੇਨਤੀ ਆ ਸਰਕਾਰ ਅੱਗੇ ਕਿ ਇਹਨੂੰ ਚੁੱਕ ਕੇ ਸਿੰਬਲ ਚੌਂਕ ਦੇ ਵਿੱਚ ਭੇਜਿਆ ਜਾਏ ਜਾਂ ਚੱਕੀ ਬਰਾਜ ਦੇ ਵਿੱਚ ਭੇਜਿਆ ਜਾਏ।
ਨਮਸਕਾਰ ਜੀ, ਮੈਂ ਕਮਰ ਰਾਜ। ਤੇ ਸਰ, ਤੁਹਾਨੂੰ ਪਤਾ ਹੀ ਹੈ ਕਿ ਕਾਫੀ ਸਮੇਂ ਬਾਅਦ ਅੱਜ ਫਿਰ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਕਾਫੀ ਦੇਰ ਤੋਂ ਫਾਟਕ ਬੰਦ ਸੀ ਤੇ ਮੈਨੂੰ ਲੱਗਦਾ ਕਿ ਅੱਜ ਵੀ ਫਾਟਕ ਬੰਦ ਆ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕਿੱਦਾਂ ਲੋਕਾਂ ਦਾ ਮਾਹੌਲ ਹੈ ਕਿ ਕਾਫੀ ਪਬਲਿਕ ਇਕੱਠੀ ਹੋ ਚੁੱਕੀ ਹੈ। ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਵਧੀਆ ਕਰੋ ਕਿ ਇੱਥੋਂ ਇਹ ਫਾਟਕ ਨੂੰ ਥੋੜਾ ਬਾਹਰ ਵੀ ਕੱਢਿਆ ਜਾਏ ਤਾਂ ਜੀ ਪਬਲਿਕ ਨੂੰ ਵੀ ਇੱਕ ਰਾਹਤ ਮਿਲੇ। ਕਈ ਸਰਵਿਸਮੈਨ ਹੁੰਦੇ ਆ, ਕਈ ਬਿਜ਼ਨਸਮੈਨ ਹੁੰਦੇ ਆ ਕਿ ਜਿਨ੍ਹਾਂ ਨੇ ਬਹੁਤ ਜਲਦੀ ਨਿਕਲਣਾ ਹੁੰਦਾ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਵੱਧ ਤੋਂ ਵੱਧ ਤੁਸੀਂ ਜਲਦੀ ਇਹ ਫਾਟਕ ਦਾ ਕੁਝ ਕੀਤਾ ਜਾਏ ਤਾਂ ਜੀ ਫਾਟਕ ਬਾਹਰ ਕੱਢਿਆ ਜਾਏ।
ਮੈਡਮ, ਹੁਣ ਆਉਣ ਵਾਲਾ ਸਮੇਂ ਜਿਹੜਾ ਗਰਮੀਆਂ ਦਾ, ਸਕੂਲ ਦੇ ਬੱਚੇ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਕਿੱਦਾਂ ਦੀ ਪਰੇਸ਼ਾਨੀਆਂ ਨੂੰ ਦੇਖਦੇ?
ਦੇਖੋ ਸਰ, ਜਿਹੜੇ ਸਾਡੇ ਬਜ਼ੁਰਗ ਆਉਂਦੇ ਆ, ਚਾਹੇ ਉਹ ਵੀ ਆਉਂਦੇ ਆ, ਉਹ ਪ੍ਰਸ਼ਾਸਨ ਨੂੰ ਵੀ ਪਤਾ ਕਿ ਉਹ ਇਸ ਟਾਈਮ ਤੇ ਅੱਗੇ ਆਉਣ ਵਾਲੀ ਗਰਮੀ ਵਿੱਚ, ਕਿਉਂਕਿ ਗਰਮੀ ਤੇ ਇਸੇ ਮੰਥ 'ਚ ਹੀ ਵਧਣੀ ਸਟਾਰਟ ਹੋ ਚੁੱਕੀ ਹੈ ਤੇ ਮੈਨੂੰ ਲੱਗਦਾ ਕਿ ਗਰਮੀਆਂ ਕਾਫੀ ਇਹ ਪੈਣਗੀਆਂ ਤੇ ਉਹਨਾਂ ਨੂੰ ਚਾਹੀਦਾ ਕਿ ਗਰਮੀਆਂ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਦਾ ਹੱਲ ਕੀਤਾ ਜਾਏ ਤਾਂ ਜੀ ਪਬਲਿਕ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਰਾਹਤ ਮਿਲੇ।
ਤਿੰਨ ਚਾਰ ਸਾਲ ਪਹਿਲਾਂ ਜਦੋਂ ਚੱਕੀ ਹਰਿਆਲ ਪੁਲ ਡੈਮੇਜ ਹੋਇਆ, ਉਸ ਤੋਂ ਬਾਅਦ ਟ੍ਰੇਨਾਂ ਬੰਦ ਹੋ ਗਈਆਂ Pathankot. ਹੁਣ ਦੁਬਾਰਾ ਸ਼ੁਰੂ ਹੋ ਰਹੀਆਂ। ਇੱਕ ਖੁਸ਼ੀ ਦੀ ਗੱਲ ਹੈ ਕਿ ਵੀ ਰੇਲਵੇ ਦਾ ਕਨੈਕਸ਼ਨ ਹਿਮਾਚਲ ਤੇ ਪੰਜਾਬ ਦਾ ਇਹੀ ਇੱਕ ਹੈਰੀਟੇਜ ਟ੍ਰੇਨ ਹੈ ਜਿਹੜੀ ਸ਼ੁ- ਅਹ ਜੋੜ ਕੇ ਰੱਖਦੀ ਹੈ। ਖੁਸ਼ੀ ਦੀ ਗੱਲ ਹੈ, ਸ਼ੁਰੂ ਹੋਈ ਹੈ ਔਰ ਕਾਫੀ ਵਪਾਰ ਨੂੰ ਵੀ ਇਸ ਦੇ ਨਾਲ ਕਾਫੀ ਫਾਇਦੇ ਹੁੰਦੇ ਨੇ, ਪਰ ਨਾਲ ਨਾਲ ਇਹ ਪਰੇਸ਼ਾਨੀਆਂ ਵੀ ਲੈ ਕੇ ਆ ਰਹੀ ਹੈ। ਪਰੇਸ਼ਾਨੀਆਂ ਕੀ ਹੈ ਕਿ Pathankot ਸ਼ਹਿਰ ਹੁਣ ਉਹ ਪੁਰਾਣਾ ਸ਼ਹਿਰ ਨਹੀਂ ਰਿਹਾ, ਬੜੀ ਅੱਗੇ ਤੱਕ ਵੱਧ ਚੁੱਕਿਆ ਹੈ।
ਔਰ ਅੱਗੇ ਤੱਕ ਵਧਣ ਦੇ ਨਾਲ ਨਾਲ ਦੋਨੋਂ ਹਿੱਸਿਆਂ 'ਚ ਵੱਧ ਚੁੱਕਿਆ ਹੈ। ਜਿਸਲੇ ਇਹ ਫਾਟਕ ਬੰਦ ਹੁੰਦਾ ਹੈ ਤੇ ਸ਼ਹਿਰ ਦੋ ਹਿੱਸਿਆਂ 'ਚ ਪੱਕਾ ਹੀ ਵੰਡ ਹੋ ਜਾਂਦਾ ਹੈ ਔਰ ਇੰਨਾ ਜ਼ਬਰਦਸਤ ਵੰਡ ਹੁੰਦਾ ਹੈ ਕਿ ਕਈ ਵਾਰੀ ਜਾਨ ਦੇ ਵੀ ਲਾਲੇ ਪੈ ਜਾਂਦੇ ਨੇ। ਕਈ ਵਾਰੀ ਐਸਾ ਵੇਖਿਆ, ਉਸ ਵੇਲੇ ਜਦੋਂ ਫਾਟਕ ਬੰਦ ਹੁੰਦੇ ਸੀ, ਐਂਬੂਲੈਂਸਿਸ ਤੱਕ ਰੁਕੀਆਂ, ਵੀਆਈਪੀ ਐਸਕੌਰਟਸ ਵਾਲੀ ਗੱਡੀਆਂ ਵੀ ਰੁਕੀਆਂ। ਔਰ ਇਹ ਇਸ ਤਰੀਕੇ ਦਾ ਮਾਹੌਲ ਹੁੰਦਾ ਕਿ ਵੀ ਇਦਾਂ ਲੱਗਦਾ ਕਿ ਵੀ ਸ਼ਹਿਰ ਰੁਕ ਗਿਆ ਇੱਕ ਜਗ੍ਹਾ ਤੇ ਆ ਕੇ, ਚਲਦਾ ਸ਼ਹਿਰ ਇੱਕ ਜਗ੍ਹਾ ਤੇ ਰੁਕ ਗਿਆ। ਔਰ ਕਈ ਵਾਰੀ ਜਿਹੜੇ ਫਾਟਕ ਖੁੱਲਦਾ ਹੈ ਤੇ ਕਈ ਕਈ ਘੰਟੇ ਤੱਕ ਰਿੰਗਦਾ ਸ਼ਹਿਰ, ਰਿੰਗਦਾ, ਰਿੰਗ ਰਿੰਗ ਕੇ ਚੱਲਦਾ, ਰਿੰਗ ਰਿੰਗ ਕੇ ਚੱਲਦਾ। ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਸਲੇ ਗੱਲਬਾਤ ਸਾਰੇ ਵਪਾਰ ਦੀ, ਸਾਰਿਆਂ ਦੀ ਵਪਾਰੀਆਂ ਨਾਲ, ਸਮਾਜਿਕ ਸੰਸਥਾਵਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਥੇ ਜੀਐਮ ਸਾਹਿਬ ਆਏ ਸੀਗੇ। ਅਸੀਂ ਉਹਨਾਂ ਨਾਲ ਡੈਲੀਗੇਸ਼ਨ ਲੈ ਕੇ ਵਪਾਰ ਮੰਡਲ ਦਾ ਮਿਲੇ ਸੀ। ਉਹਨਾਂ ਅੱਗੇ ਮੰਗ ਰੱਖੀ ਸੀ ਕਿ ਜਾਂ ਤੇ ਇਹਨਾਂ ਨੂੰ ਅਹ, ਉੱਥੇ ਸ਼ਿਫਟ ਕੀਤਾ ਜਾਏ ਜੰਡਵਾਲ ਰੇਲਵੇ ਸਟੇਸ਼ਨ ਤੇ ਜੰਡਵਾਲ ਤੋਂ Pathankot ਲਈ ਕਨੈਕਟੀਵਿਟੀ ਦੇ ਲਈ ਕਿੰਨੇ ਸਾਧਨ ਨਾ ਹੋਣ, ਥ੍ਰੀ ਵੀਲਰ ਹੈ, ਹੁਣ ਤੇ ਟੂ ਵੀਲਰ ਵੀ ਇਦਾਂ ਦੇ ਚੱਲ ਪਏ ਨੇ, ਕਿ ਵੀ ਉਹਨਾਂ ਨੂੰ ਇੱਕ ਰੁਜ਼ਗਾਰ ਮਿਲੇਗਾ, Pathankot ਨਾਲ ਕਨੈਕਟੀਵਿਟੀ ਹੋਏਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਰੇਲਵੇ ਸਟੇਸ਼ਨ ਸ਼ਹਿਰ ਤੋਂ ਬੜੀ ਬੜੀ ਦੂਰ ਵੀ ਹੁੰਦੇ ਨੇ, ਉੱਦਾਂ ਦਾ ਕਰਨ। ਜੇ ਇੱਥੇ ਕਰਨਾ ਤੇ ਇਸ ਤਰੀਕੇ ਦਾ ਮਾਹੌਲ ਕ੍ਰੀਏਟ ਕੀਤਾ ਜਾਏ ਕਿ ਵੀ ਪੀਕ ਆਵਰਸ ਜਿਹੜੇ ਆ ਨਾ, ਉਹ ਪੀਕ ਆਵਰਸ ਦੇ ਵਿੱਚ ਕਮ ਸੇ ਕਮ ਜੰਡਵਾਲ ਟ੍ਰੇਨ ਰੁਕੇ। ਜਿਹੜੇ ਆਡ ਆਵਰਸ ਹੁੰਦੇ ਨੇ, ਆਫ ਟਾਈਮ ਹੁੰਦੇ ਨੇ, ਉਹਨਾਂ ਟਾਈਮ ਦੇ ਵਿੱਚ Pathankot ਸ਼ਹਿਰ ਨੂੰ ਕਨੈਕਟ ਕਰ ਦਿਓ। ਬਾਕੀ ਪੀਕ ਆਵਰ ਵਿੱਚ ਇਹਨਾਂ ਨੂੰ ਜੰਡਵਾਲ ਤੇ ਹੀ ਰੋਕਣੀ ਚਾਹੀਦੀ ਗੱਡੀ, ਤਾਂ ਕਿ Pathankot ਸ਼ਹਿਰ ਦਾ ਇੱਕ ਜਿਹੜਾ ਸਾਹ ਲੈਣ ਵਾਲਾ ਸਿਲਸਿਲਾ ਠੀਕ ਤੇ ਬਣਿਆ ਰਹੇ ਨਾ। ਕਿ ਉਹ ਬੰਦ ਹੈ ਫਾਟਕ, ਹਾਲੀ ਖੁੱਲੇ ਨਹੀਂ, ਉਹ ਉਹ ਟ੍ਰੇਨ ਚਲੀ ਨਹੀਂ ਹਾਲੀ, ਪਰ ਸ਼ਹਿਰ ਦੇ ਹਾਲਾਤ ਜਿਸਲੇ ਸਵੇਰੇ ਸਕੂਲ ਲੱਗਦੇ ਆ, ਜਿਸ ਸਕੂਲਾਂ ਤੋਂ ਛੁੱਟੀ ਹੁੰਦੀ ਹੈ ਤੇ ਹੋਰ ਸ਼ਾਮ ਦਾ ਪੀਕ ਆਵਰ, ਉਸ ਲਈ ਏਪੀਕੇ ਰੋਡ ਤੇ ਇਤਨੀ ਜਾਮ, ਜੈ ਬਿਲਕੁਲ ਜਾਮ ਹੁੰਦੀ ਹੈ, ਕਿਓਸ ਹੋ ਜਾਂਦਾ, ਮਤਲਬ ਲੱਗਦਾ ਵਾ ਕਿ ਵੀ ਇੱਥੋਂ ਪੈਦਲ ਵੀ ਚਲੇ ਜਾਂਦੇ ਤੇ ਜ਼ਿਆਦਾ ਬਿਹਤਰ ਸੀਗਾ। ਇੰਨੀ ਇੰਨੀ ਸਲੋ ਤੇ ਰੇਂਗ ਦੀ ਪੋਜੀਸ਼ਨ ਹੋ ਜਾਂਦੀ ਹੈ ਟ੍ਰੈਫਿਕ ਦੀ। ਮੇਰੀ ਇਹ ਬੇਨਤੀ ਹੈ ਰੇਲਵੇ ਪ੍ਰਸ਼ਾਸਨ ਅੱਗੇ ਤੇ ਆਪਣੀ ਪੁਲਿਸ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਤੁਸੀਂ ਆਪਸ ਵਿੱਚ ਟਾਈ ਅਪ ਕਰਕੇ ਇਸ ਤਰੀਕੇ ਦਾ ਮਾਹੌਲ ਬਣਾਇਆ ਜਾਏ। ਕੱਲ੍ਹ ਨੂੰ ਜਿਹੜੇ ਫਾਟਕ ਬੰਦ ਹੋਏ ਤੇ ਫਾਟਕ ਦੇ ਕਈ ਵਾਰ ਹੁੰਦਾ ਕਿ ਦੋਨੋਂ ਬੰਨੇ ਫਾਟਕ ਦੇ ਉੱਪਰ ਟ੍ਰੈਫਿਕ ਆਈ ਦੀ ਹੈ, ਉਧਰੋਂ ਵੀ ਤੇ ਇੱਧਰੋਂ ਵੀ, ਖੁੱਲਦਾ ਤੇ ਕਿੱਧਰੋਂ ਨਿਕਲੀਏ? ਖੱਬੇ ਸੱਜੇ ਆਪਣੇ ਟ੍ਰੈਫਿਕ ਰੁਕੀ ਜਾਏ, ਵਨ ਵੇ ਕੀਤਾ ਜਾਏ ਟ੍ਰੈਫਿਕ ਦਾ, ਤਾਂ ਕਿ ਠੀਕ ਤਰੀਕੇ ਨਾਲ ਚੱਲ ਪਏ। ਐਸਾ ਟਾਈ ਅਪ ਕੀਤਾ ਜਾਏ ਤੇ ਸ਼ਹਿਰ ਦੀ ਵਿਵਸਥਾ ਜਿਹੜੀ ਟ੍ਰੈਫਿਕ ਦੀ, ਨੂੰ ਠੀਕ ਕੀਤਾ ਜਾਏ। ਧੰਨਵਾਦ।